ਤੇ ਪਹਿਲਾਂ ਤਾਂ ਇਹਨਾਂ ਦੇ ਹਸਬੰਡ ਦੀ ਡੈਥ ਹੋ ਗਈ, ਮਤਲਬ ਹਾਰਟ ਅਟੈਕ ਹੋ ਗਿਆ ਸੀ ਉਹਨਾਂ ਨੂੰ।
था, मेरा घर वाला था, उसको अटैक पड़ गया, ठीक है। उसके पास मेरे साथ बेटा रहने लगा, बेटे को भी अटैक पड़ गया, बेटा भी खत्म हो, रहने लगी बहू दो बच्चे लेके चली गई। वो शादी उसने कर नहीं पाले है लड़की शुरू से अभी तक। इसको छोड़, सामने से पानी भर लिया, उधर से पानी भर लिया, पानी मेरे से उठता नहीं है। ये मैंने मेहनत कर करके कभी दस दे दिया, कहीं कमेटी डाली छोटी मोटी, इस करके मैंने एक लाख पचपन हजार रुपये जमा किया हुआ लिखा हुआ है मेरा। ये बेटी है मेरी, राजी खुशी पढ़ ले, ये राजी खुशी कहीं शादी हो जाए अच्छी। मेरा राशन का कार्ड नहीं बना हुआ।
आपने किया कोशिश की बनाने की?
जी, मैंने दो बार आधार कार्ड से सिर्फ दो बार ही गया हूँ, राशन मिला था, उसके बाद मुझे कोई राशन नहीं।
ਹਾਂ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਰਾਜ ਮਹਿੰਦਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਹਰ ਵਾਰ ਮੈਂ ਤੁਹਾਡੇ ਲਈ ਕੁਝ ਐਸੀ ਐਸੀਆਂ ਖਬਰਾਂ ਲੈ ਕੇ ਆਉਂਦਾ ਜਿਸ ਦੇ ਨਾਲ ਤੁਹਾਡੀ ਅਟੈਚਮੈਂਟ ਰਹਿੰਦੀ ਹੈ। ਇਸ ਤੋਂ ਪਹਿਲਾਂ ਮੰਦਰ ਦੀ ਖਬਰ ਦਿਖਾਈ ਸੀ, ਲੇਕਿਨ ਅੱਜ ਮੈਂ ਜੋ ਖਬਰ ਦਿਖਾਉਣ ਜਾ ਰਿਹਾ ਉਹ ਖਬਰ ਨਿਚੋੜਨ ਵਾਲੀ ਹੈ, ਤੁਹਾਨੂੰ ਝੰਜੋੜਨ ਵਾਲੀ ਹੈ ਖਬਰ, ਕਿਉਂਕਿ ਕਹਿੰਦੇ ਨੇ ਕਿ ਜਦੋਂ ਮਾਂ-ਬਾਪ ਆਪਣੇ ਪੁੱਤਾਂ ਨੂੰ ਪਾਲਦਾ ਹੈ, ਉਹ ਇਸ ਆਸ ਨਾਲ ਪਾਲਦਾ ਕਿ ਮੇਰਾ ਪੁੱਤ ਬੜਾ ਹੋ ਕੇ ਮੇਰੀ ਰੋਜੀ ਰੋਟੀ ਦਾ ਸਹਾਰਾ ਬਣੂਗਾ। ਪੁੱਤ ਪੜ੍ਹਾਇਆ ਜਾਂਦਾ ਹੈ, ਪੁੱਤ ਬੜਾ ਹੁੰਦਾ ਹੈ ਤੇ ਜਦੋਂ ਪੁੱਤ ਬੜਾ ਹੁੰਦਾ ਤੇ ਉਹਦਾ ਵਿਆਹ ਵੀ ਕਰ ਦਿੱਤਾ ਜਾਂਦਾ ਹੈ। ਵਿਆਹ ਕਰ ਦਿੱਤਾ ਜਾਂਦਾ ਤੇ ਮਾਂ-ਬਾਪ ਦੀ ਸੇਵਾ ਸ਼ੁਰੂ ਹੋ ਜਾਂਦੀ ਹੈ। ਇਸੇ ਦੌਰਾਨ ਜੇ ਪਤੀ ਦੀ ਡੈਥ ਹੋ ਜਾਵੇ ਤਾਂ ਕਹਿੰਦੇ ਸਾਈ ਦਾ ਸਾਇਆ ਸਿਰ ਤੋਂ ਉੱਠ ਜਾਂਦਾ ਹੈ ਔਰ ਆਸ ਰਹਿੰਦੀ ਹੈ ਪੁੱਤ ਦੇ ਉੱਪਰ ਕਿ ਮੇਰਾ ਪੁੱਤ ਹੈ, ਮੈਨੂੰ ਰੋਜੀ ਰੋਟੀ ਮਿਲਦੀ ਰਹੂਗੀ। ਲੇਕਿਨ ਜਦੋਂ ਪੁੱਤ ਦਾ ਸਾਇਆ ਵੀ ਸਿਰ ਤੋਂ ਉੱਠ ਜਾਵੇ, ਪਰਿਵਾਰ ਗਰੀਬ ਹੋਵੇ ਤੇ ਕੁਝ ਚਿਰ ਬਾਅਦ ਜਿਹੜੀ ਨੂੰਹ ਹੈ ਉਹ ਵੀ ਚਲੇ ਜਾਵੇ ਤੇ ਇੱਕ ਛੋਟੀ ਜਿਹੀ ਬੱਚੀ ਨੂੰ ਛੱਡ ਜਾਵੇ, ਇੱਕ ਦਾਦੀ ਆਪਣੀ ਬੱਚੀ ਦਾ ਪੇਟ ਕਿਵੇਂ ਪਾਲਦੀ ਹੈ, ਆਪਣਾ ਪੇਟ ਕਿਵੇਂ ਪਾਲਦੀ ਹੈ, ਜਦੋਂ ਕਿ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਾ ਹੋਵੇ। ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਕਿਰਾਏ ਤੇ ਰਹਿਣ ਵਾਲੀ ਅੱਜ ਉਸ ਬਜ਼ੁਰਗ ਨਾਲ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਜਿਸ ਦਾ ਪਤੀ ਦਾ ਸਾਇਆ ਜਿਹੜਾ ਹੈ ਉਹ ਵੀ ਸਿਰ ਤੋਂ ਉੱਠ ਗਿਆ ਤੇ ਇੱਕ ਬੇਟਾ ਸੀ, ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਾ ਗਿਆ। ਇੱਕ ਛੋਟੀ ਜਿਹੀ ਬੱਚੀ ਨੂੰ ਉਹ ਜਿਹੜੀ ਆਪਣੀ ਪੋਤੀ ਨੂੰ ਪਾਲ ਰਹੀ ਹੈ ਤੇ ਜਿਹੜਾ ਹੈ ਨੂੰਹ ਜਿਹੜੀ ਹੈ ਉਹ ਵੀ ਘਰ ਛੱਡ ਕੇ ਚਲੇ ਗਈ ਹੈ। ਮੈਂ ਮਿਲਾਉਣ ਜਾ ਰਿਹਾ ਅੱਜ ਅ, ਰੇਲਵੇ ਸਟੇਸ਼ਨ ਦੇ ਕੋਲ ਰਹਿ ਰਹੀ ਇੱਕ ਬਜ਼ੁਰਗ ਦੇ ਨਾਲ, ਜਿਹੜੀ ਅ, ਤੁਰਨ ਦੇ ਵਿੱਚ ਵੀ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਮੁਹੱਲੇ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ ਕਿ ਕੈਸਾ ਮਾਹੌਲ ਹੈ। ਮੈਂ ਕਹੂੰਗਾ ਇੱਕ ਵਾਰ ਕੈਮਰਾ ਮੈਨੂੰ ਇੱਕ ਝਾਤ ਮਰਾ ਦਿਓ। ਸਾਹਮਣੇ ਇਹ ਮਕਾਨ ਹੈ ਜਿਸ ਦੇ ਵਿੱਚ ਕਈ ਕਿਰਾਏਦਾਰ ਇੱਥੇ ਰਹਿੰਦੇ ਨੇ। ਸੋ ਮੁਹੱਲੇ ਦੇ ਲੋਕ ਖੜੇ ਨੇ, ਇਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰਦੇ ਹਾਂ। ਅਹ ਸਭ ਤੋਂ ਪਹਿਲਾਂ ਇੱਥੇ ਗੱਲ ਕਰਦੇ ਹਾਂ। ਹਾਂਜੀ, ਕਿਆ ਨਾਮ ਹੈ ਤੁਹਾਡਾ?
ਮੇਰਾ ਕੁਸਮ ਸ਼ਰਮਾ, ਮੈਂ ਪ੍ਰੈਸ ਰਿਪੋਰਟਰ ਤੇ ਮੇਰਾ ਨਾਮ ਕੁਸਮ ਸ਼ਰਮਾ ਹੈ।
ਕੁਸਮ ਜੀ, ਜਿਹੜੀ ਕੁੜੀ ਮਾਤਾ ਰਹਿ ਰਹੇ ਨੇ, ਕਿੰਨਾ ਚਿਰ ਤੋਂ ਉਰੇ ਰਹਿ ਰਹੇ ਨੇ ਇਹ?
ਹਾਂਜੀ। ਇਹ ਘੱਟੋ ਘੱਟ ਤਾਂ ਦਸ ਸਾਲ ਤੋਂ ਰਹਿ ਰਹੇ ਆ।
ਕੌਣ ਕੌਣ ਹੈ ਘਰ ਦੇ ਵਿੱਚ ਇਹਨਾਂ ਦੇ?
ਪਹਿਲਾਂ ਤਾਂ ਇਹਨਾਂ ਦੇ ਹਸਬੈਂਡ ਹੁੰਦੇ ਸੀ, ਫਿਰ ਬੇਟਾ ਹੁੰਦਾ ਸੀ, ਵਿਆਹਿਆ ਹੋਇਆ ਸੀ। ਤੇ ਪਹਿਲਾਂ ਤਾਂ ਇਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ, ਮਤਲਬ ਹਾਰਟ ਅਟੈਕ ਹੋ ਗਿਆ ਤੇ ਉਹਨਾਂ ਨੂੰ। ਫਿਰ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਤਿੰਨ ਸਾਲ ਦੇ ਵਿੱਚ ਜਦੋਂ ਲੋਕਡਾਊਨ ਹੋਇਆ, ਉਸ ਤੋਂ ਬਾਅਦ ਇਹਨਾਂ ਦੇ ਬੇਟੇ ਦੀ ਡੈਥ ਹੋ ਗਈ ਆ। ਵੀ ਪਹਿਲਾਂ ਤਾਂ ਚਲੋ ਆਂਟੀ ਆਪ ਆਪਣਾ ਗੁਜ਼ਾਰਾ ਕਰਦੇ ਹੁੰਦੇ ਸੀ, ਵੀ ਚਲੋ ਕੋਈ ਮ- ਮਨਾਰੀ ਦਾ ਸਮਾਨ ਸਮੂਨ ਵੇਚ ਕੇ ਆਪਣਾ ਮਤਲਬ ਪਾਲ ਪੋਸ਼ਣ ਕਰਦੇ ਸੀ। ਤੇ ਉਸ ਤੋਂ ਬਾਅਦ ਮਤਲਬ ਲੋਕਡਾਊਨ ਤੋਂ ਜਦੋਂ ਬੇਟੇ ਦੀ ਵੀ ਡੈਥ ਹੋ ਗਈ ਆ, ਹੁਣ ਤੇ ਇਹਨਾਂ ਨੂੰ ਮਤਲਬ ਖਾਣ ਤੋਂ ਕਿ ਇੱਕ ਦਾਣੇ ਤੋਂ ਵੀ ਇਹ ਵਿਚਾਰੇ ਤਰਸ ਰਹੇ ਆ। ਜੋ ਤੁਸੀਂ ਮਕਾਨ ਦੇਖ ਰਹੇ ਹੋ, ਇਹ ਮਕਾਨ ਵੀ ਇਹਨਾਂ ਨੇ ਮਤਲਬ ਇੱਕ ਰੈਂਟ ਤੇ ਲਿੱਤਾ ਹੋਇਆ ਵਾ ਤੇ ਕਮਰਾ ਇੱਕ, ਹਾਂਜੀ।
ਇੱਕ ਕਮਰਾ ਹੈ। ਤੇ ਜਿਵੇਂ ਇਹਨਾਂ ਦੇ ਦੱਸਿਆ ਕਿ ਇਹਨਾਂ ਦੀ ਪੋਤੀ ਨੂੰ ਨਾਲ ਰਹਿ ਰਹੀ ਹੈ, ਤੇ ਨੂੰਹ ਕਿੱਥੇ ਹੈ ਇਹਨਾਂ ਦੀ?
ਇਹਨੇ ਜਦੋਂ ਬੇਟੇ ਦੀ ਡੈਥ ਹੋਈ ਆ, ਨੂੰਹ ਇਹਨਾਂ ਦੀ ਮਤਲਬ ਇਹਨਾਂ ਨੂੰ ਛੱਡ ਕੇ ਦਾਦੀ ਤੇ ਪੋਤੀ ਨੂੰ, ਆਪਣੀ ਕੁੜੀ ਨੂੰ ਕਿਸੇ ਹੋਰ ਨਾਲ ਉਹਨਾਂ ਨੇ ਮੈਰਿਜ ਕਰਵਾ ਲਈ ਦਿੱਲੀ ਵਿੱਚ। ਕਹਿੰਦਾ ਅਸੀਂ ਬ- ਬਹੁਤ ਮਤਲਬ ਸਮਝਾਇਆ ਵੀ ਚੱਲ ਤੂੰ ਪੜ੍ਹੀ ਲਿਖੀ ਆ, ਕੰਮ ਕਾਰ ਕਰ ਇੱਥੇ, ਵੀ ਤੂੰ ਇਹਨਾਂ ਦਾ ਵੀ ਸਹਾਰਾ ਕਰ, ਅਸੀਂ ਵੀ ਸਹਾਰਾ ਵੀ ਹੈਲਪ ਕਰਾਂਗੇ ਤੁਹਾਡੀ।
ਜਦੋਂ ਹੂੰ ਹੂੰ।
ਪਰ ਕਹਿੰਦੀ ਨਹੀਂ, ਮੇਰਾ ਗੁਜ਼ਾਰਾ ਨਹੀਂ ਹੋਣਾ। ਫਿਰ ਉਹ ਚਲੀ ਗਈ, ਛੱਡ ਗਏ ਇਹਨਾਂ ਨੂੰ।
ਹੁਣ ਮਤਲਬ ਪੋਤੀ ਤੇ ਜਿਹੜੀ ਹੈ ਮ- ਦੋਤੀ ਰਹਿ ਰਹੇ ਨੇ ਨਾ?
ਹਾਂਜੀ।
ਹਾਂ, ਸੋ ਥੋੜ੍ਹਾ ਆਪਾਂ ਚੱਲੀਏ, ਆਪਾਂ ਅੰਦਰ ਗੱਲਬਾਤ ਦੇ ਉੱਥੇ ਵੀ ਕਰਦੇ ਹਾਂ।
ਹਾਂਜੀ, ਤੇ ਥੋੜ੍ਹਾ ਜਿਹਾ ਮਤਲਬ ਲੈਟਰਿੰਗ ਬਾਥਰੂਮ ਵੀ, ਤੇ ਅਸੀਂ ਲੈਟਰਿੰਗ ਬਾਥਰੂਮ ਵੀ ਚਲੋ ਕਹਿ ਕੇ ਮੇਰੇ ਨਾਲ ਇੱਕ ਭੱਟੀ ਹੈਗੇ ਸੀ, ਪ੍ਰਭਜੋਤ ਭੱਟੀ ਸਰ, ਉਹਨਾਂ ਨੇ ਅਸੀਂ ਦੋਨਾਂ ਨੇ ਮਿਲ ਕੇ ਲੈਟਰਿੰਗ ਬਾਥਰੂਮ ਬਣਾ ਦਿੱਤਾ ਸੀ। ਤੇ ਇਹਨਾਂ ਨੂੰ ਤੇ ਮਤਲਬ ਇੱਕ ਰੋਟੀ ਕੀ ਅੱਧੀ ਰੋਟੀ ਖਾਣੀ ਵੀ ਮੁਸ਼ਕਿਲ ਆ। ਰਾਸ਼ਨ ਮੈਂ ਇਹਨਾਂ ਨੂੰ ਮਤਲਬ ਦਵਾ ਦਿੰਦੀ ਹਾਂ ਹਰ ਮਹੀਨੇ, ਵੀ ਕਿਸੇ ਤੋਂ ਜਾਂ ਆਪ ਇਹਨਾਂ ਦੀ ਹੈਲਪ ਕਰਵਾ ਦਿੰਦੇ ਹਾਂ।
ਮਦਦ ਕਰ ਦਿੰਦੇ ਹੋ, ਮਤਲਬ ਇਕੱਠੇ ਕਰ।
ਹਾਂਜੀ, ਤੇ ਇਹਨਾਂ ਦਾ ਪਾਣੀ ਦਾ ਵੀ ਹੱਲ ਨਹੀਂ ਹੈਗਾ ਇਹਨਾਂ ਦਾ।
ਸੋ ਦੋਸਤੋ, ਤੁਸੀਂ ਦੱਸ ਰਹੇ ਆ ਕਿ ਜਿਵੇਂ ਅ, ਜਿਵੇਂ ਇਹਨਾਂ ਨੇ ਦੱਸਿਆ ਕਿ ਨਾ ਤਾਂ ਉਰੇ ਕੋਈ ਪਾਣੀ ਦੀ ਟੂਟੀ ਲੱਗੀ ਹੋਈ ਹੈ, ਨਾ ਹੀ ਪਾਣੀ ਦਾ ਕੋਈ ਕਨੈਕਸ਼ਨ ਹੈ। ਜਿਹਦੀ ਇੱਕ ਫਲੱਸ਼ ਹੈ, ਇਹ ਕਮਰੇ ਤੋਂ ਬਾਹਰ ਬਣੀ ਹੋਈ ਹੈ ਔਰ ਇਹ ਵੀ ਜਿਹੜਾ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਫਲੱਸ਼ ਬਣਾਈ ਗਈ ਹੈ। ਸੋ ਕਮ ਕਮਰੇ ਨੂੰ ਕਹੂੰਗਾ ਇੱਕ ਵਾਰ ਕੈਮਰਾਮੈਨ ਨੂੰ ਕਿ ਅੰਦਰ ਜਾ ਕੇ ਇੱਕ ਝਾਤ ਮਾਰਾ ਦਿਓ। ਇਹ ਕਮਰਾ ਹੈ ਜੀ ਜਿੱਥੇ ਸਾਹਮਣੇ ਆਂਟੀ ਜੀ ਬੈਠੇ ਨੇ, ਅ, ਬਜ਼ੁਰਗ ਨੇ। ਸੋ ਇੱਕ ਵਾਰ ਕੈਮਰਾਮੈਨ ਸਾਰਾ ਕੈਮਰਾ ਘੁਮਾ ਦੇਵੇ ਜੀ। ਤੁਸੀਂ ਦੇਖ ਰਹੇ ਹੋ ਕਿ ਸਮਾਨ ਪਿਆ ਜ਼ਰੂਰ ਹੈ, ਲੇਕਿਨ ਬਿਜਲੀ ਹੈ, ਲੇਕਿਨ ਬਿਜਲੀ ਦਾ ਬਿੱਲ ਭਰਨ ਵਾਸਤੇ ਇਹਨਾਂ ਕੋਲ ਪੈਸੇ ਨਹੀਂ। ਚੁੱਲ੍ਹਾ ਪਿਆ ਹੈ, ਰਾਸ਼ਨ ਨਹੀਂ। ਪਾਣੀ ਪਿਆ ਹੈ, ਟੂਟੀਆਂ ਨਹੀਂ। ਸੋ ਮੈਂ ਪਹਿਲਾਂ ਗੱਲ ਕਹੀ ਸੀ ਕਿ ਮਾਂ-ਬਾਪ ਨੂੰ ਇੱਕ ਆਸ ਹੁੰਦੀ ਹੈ ਕਿ ਮੇਰਾ ਬੇਟਾ ਬੜਾ ਹੋ ਕੇ ਮੇਰੀ ਰੋਜੀ ਰੋਟੀ ਦਾ ਸਹਾਰਾ ਬਣੂਗਾ, ਪਰ ਜੇਕਰ ਬੇਟਾ ਹੀ ਇਸ ਦੁਨੀਆ ਤੋਂ ਚਲਾ ਜਾਵੇ, ਸਿਰ ਦਾ ਸਾਈਂ ਚਲੇ ਜਾਵੇ, ਫਿਰ ਰੋਟੀ ਕਮਾਣੀ, ਰੋਟੀ ਖਾਣੀ ਬੜੀ ਮੁਸ਼ਕਲ ਹੁੰਦੀ ਹੈ। ਗੱਲ ਕਰਦੇ ਹਾਂ ਮਾਤਾ ਜੀ ਨਾਲ। ਅਹ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਇੱਧਰ ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ?
बिल्लो।
ਬਿੱਲੋ।
हाँ जी, बैठ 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 जाओ, बैठ जाओ, बैठ, नहीं जाएगी, नहीं जाएगी।
ਬਹਿ ਜੀ ਜੀ। ਅਹ ਕੁਰਸੀ ਥੋੜੀ ਕਮਜ਼ੋਰ ਹੈ, ਮੈਂ ਭਾਰਾ ਹੈ। ਅਹ ਅੱਛਾ, ਇੱਕ ਦੱਸੋ, ਘਰ ਦੇ ਵਿੱਚ ਕੌਣ?
एक पोती है जी, एक मैं हूँ।
ਪੋਤੀ ਤੇ ਤੁਸੀਂ। ਪੋਤੀ ਕਿੱਡੀ ਕੁ ਹੈ?
पोती है सोलह साल में लग रही है।
ਸੋਲਾਂ ਸਾਲ ਅੱਛਾ, ਕੀ ਹੋਇਆ, ਕਿਵੇਂ ਘਰ ਦੇ ਵਿੱਚ ਤੁਹਾਡਾ ਕੌਣ ਕੌਣ ਸੀ ਪਹਿਲਾਂ ਘਰ ਦੇ ਵਿੱਚ?
हाँ जी।
ਪਤੀ ਕਦੋਂ ਗਿਆ?
पहले घर में था मेरा घरवाला था, उसको अटैक पड़ गया।
ਹੂੰ।
ठीक है, उसके पास मेरे साथ बेटा रहने लगा, बेटे को भी अटैक पड़ गया, बेटा भी खत्म हो गया।
ਕਿੰਨੀ ਸਾਲ ਦੀ ਉਮਰ ਸੀ ਬੇਟੇ ਦੀ?
बेटे की उम्र थी तीस पैंतीस साल की उम्र थी बेटे की, वो खत्म हो गया। फिर बहू रहने लगी, बहू दो बच्चे लेके चली गई, वो शादी उसने कर ली।
ਕਿੰਨੇ ਤਿੰਨ ਬੱਚੇ ਸੀਗੇ?
तीन बच्चे ਸੀ।
ਤਿੰਨ ਬੱਚੇ।
तो एक बच्चा मैंने ये मैंने ही पाला है, लड़की शुरू से अभी तक भी इसको छोड़ के।
ਅੱਛਾ ਚਲੋ ਜੀ, ਅਹ ਇੱਕ ਬੱਚੀ ਨੂੰ ਤੁਸੀਂ ਪਾਲ ਰਹੇ ਹੋ ਨਾ, ਕੰਜਕ ਕੰਜਕ ਦਾ ਜਿਹਨੂੰ ਕਹਿੰਦੇ ਆ ਇੱਕ ਰੂਪ ਹੈ, ਫਿਰ ਕਿਵੇਂ ਗੁਜ਼ਾਰਾ ਕਰਦੇ ਹੋ, ਕਿਵੇਂ ਰੋਟੀ ਪਾਣੀ ਦਾ ਕਿਵੇਂ ਚੱਲਦਾ?
अ, ये हमारी बहू लगती पड़ोस में, ये बेचारी राशन दिलवाती है। सामने से पानी भर लिया, उधर से पानी भर लिया, पानी मेरे से उठता नहीं हैगा, पानी भी नहीं है। हाँ, कभी कोई ड्रेस दिलवा देता है, कभी कोई खर्चा दे देता है, चाहे राशन ये दिलवाती है, बहू दिलवाती है। सामने वाले के यहाँ से पानी भरते हैं, वो रोटी भी दे जाती है, शाम की चाय डेली देती है। मेरे कमाना देखो जी बस की नहीं है, पैरों में देखो कितनी सूजन आ रही है।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਕਿ ਲੱਤਾਂ ਦੇ ਉੱਪਰ ਬਹੁਤ ਜ਼ਿਆਦਾ ਸੋਜ ਜਿਹੜੀ ਹੈ।
चला ही नहीं जाता जी मेरे से बिल्कुल, मैं परेशान हूँ। जब मैं काम करती थी तो एक लाख पचपन हजार रुपये मैंने जोड़ जोड़ के इस मकान मालिक के पास जमा कर दिया था।
अच्छा, ये कमरा जो है आपने मतलब खरीदा हुआ है?
खरीदा हुआ दो लाख का।
कितने का?
दो का खरीदा था जब मैं काम करती थी। अब मैं बीमार हो गया, आदमी खत्म हो गया, बेटा खत्म हो गया, टेंशन बढ़ गई, अब मेरी रजिस्ट्री इसकी हुई नहीं है।
अभी रजिस्ट्री हुई नहीं है, डेढ़ लाख दिया हुआ है, आप पचास हजार रुपया रह रहा है मतलब इस रजिस्ट्री के लिए।
रजिस्ट्री पचास हजार रहता है।
क्या कहता है मालिक, क्या कह रहा है?
मैं मालिक के पास गई थी, कह रहा आंटी जी मैं कद मना कर रहा हूँ, करवा लेना आपके पास जब पैसे हुए। जिस जिससे मैंने ये मकान लिया था उसका बाप था, बाप भी खत्म हो गया, अब रह गया बेटा। अब बेटे को मैंने बोला था, कह रहा आंटी जी मैं कर दूंगा, मैं मना नहीं कर
अ, लिखत पढ़त है कोई इसकी?
लिखत पढ़त ये है मेरे पास, इतना बड़ा एक पेपर है, उसके पास दस बंदों के साइन हो रखे हैं। जैसे जैसे मैं पैसा देती थी, काम करती थी ना, चालीस एक बार दिया है, दस एक बार दिया है, बीस एक बार दिया, पंसारी लिखा था, साइन है सबके गली के, सबके सामने देती थी। जब मैं आई थी मैं किसी को जानती नहीं थी, तो मैं बुला कर देती थी डर के मारे मैं।
अच्छा, जब आप काम करते थे, आपका घर वाला काम करता था, बेटा काम करता था, उस टाइम हालात कैसे थे?
उस हालात में तो मैं सही थी, मैं क्या झूठ बोलूं। ये मकान मैंने तब खरीदा, मेरा बेटा मर गया था, मेरा आदमी मर गया, उसके बाद खरीदा ये मैंने मकान।
आपने खुद मेहनत की उसके बाद?
मेहनत की है मैंने, वो कोई मेरे पास पैसा वैसा नहीं छोड़ गए, वो चले गए। ये मैंने मेहनत कर करके कभी दस दे दिया, कहीं कमेटी डाल ली छोटी मोटी, इस करके मैंने एक लाख पचपन हजार रुपये जमा किया हुआ, लिखा हुआ है मेरे पास।
अच्छा, जैसे आप बता रहे हो कि आपकी जो पोती है वो पंद्रह साल की हो चुकी है, वो क्या कर रही है?
वो इस टाइम ग्यारहवीं क्लास में पढ़ रही है।
अच्छा, पढ़ रही है, उसकी पढ़, उसकी पढ़ाई का खर्चा फिर कौन कर रहा है?
मैं ही करती, पेंशन लाती पंद्रह सौ रुपये, उसमें से
पंद्रह रुपए जो सरकार की तरफ से पेंशन आती है।
मेरी पेंशन आती है, उसमें से ही खर्चा करती हूँ। पहले उसके मैं सामान सामान मंगाती, बाकी बचता है राशन ही बहू दिलवाती है। सामने से शाम को चाय आ जाती है।
जो सब्जी सुब्जी है सब खेतों में जा रही है कि इतने सारे आलू देगी, कोई वो देगी, ऐसे हम बना लेते
खुश हो अपनी जिंदगी से?
हैं। तो ठीक है, बस टाइम जैसा देखो जी कट रहा है, काट ही रहे हैं।
काट रहे हो।
बस परमात्मा, ये बेटी है मेरी, राजी खुशी पढ़ ले, ये राजी खुशी कहीं शादी हो जाए अच्छी।
अच्छा। अच्छा अच्छा, एक मैं अभी देख रहा था कि पानी जहाँ पे पड़ा, पानी की टूटी नहीं है।
नहीं है। नहीं है, पानी नहीं है। मैं सामने से भरती पैप लगा के, कभी इनके यहाँ से भर लेती, कभी इनके यहाँ से भरती पानी, तीन चार घरों में से पानी भरती हूँ, पानी नहीं है, पानी मेरे से उठता नहीं है। पैप लगा के बेचारी ये बहू भर जाती है, कभी ये भर जाती है, कोई भर जाता है।
पूरी सपोर्ट करते हैं मोहल्ले वाले, रोकते तो नहीं कोई?
नहीं, कोई नहीं रोकता, सब ध्यान रखते हैं। सुबह उठते ही चाय दे जाएंगे, चाय भी दे जाते हैं, रोटी सब्जी भी दे जाते हैं।
हम्म।
सामने वाली है रोज रोटी देती है, शाम को नैम से चाय बंधी है वो देती है जी, पूरा ध्यान रखते हैं।
अच्छा, एक सरकार बड़े बड़े दावे करती है कि जो गरीब लोग हैं उनके राशन कार्ड बनते हैं, क्या आपका राशन कार्ड बना हुआ?
नहीं नहीं, मेरा राशन का कार्ड नहीं बना हुआ।
आपने किया, कोशिश की बनाने की?
कि मैंने दो बार आधार कार्ड से सिर्फ दो बार गया हूँ, राशन मिला था, उसके बाद मुझे कोई राशन नहीं मिला।
कार्ड बन गया था आपका?
आधार कार्ड से मिलता था, बन गया था, कैंसिल हो गया था।
नहीं, कार्ड बनाया था पहले आपने?
कार्ड मैंने बनवाया था, तो कार्ड बनवाया, राशन मिला, उसके बाद राशन नहीं दिया उन्होंने, कह रहे तुम्हारा कार्ड कार्ड कैंसिल हो गया। मैं रोज लाली के यहाँ जाती रही, लाला पप्पू के यहाँ जाती रही कि जिनकी गाड़ी बंगले हैं गली के अंदर, तुमने उनके कार्ड बना रखे हैं और मेरा कोई आगे पीछे नहीं है, कुछ नहीं तो मुझे चालीस किलो दो जनों का गेहूं तो मिलेगा, वो तो मैं बैठ के खाऊंगी। वो ये तो नहीं कहूंगी भाई एक पतीला आटा तुम दे दो, आज राशन खत्म हो गया कि तुम दे दो। ये देखो आप इस वक्त देखो उखाड़े जरा, एक कटोरा आटा नहीं है इस ड्राम के अंदर।
नहीं, जैसे जैसे राशन कार्ड की कॉपी पड़ी है आपके पास, जो पुराना कार्ड बना हुआ था?
यहाँ पे आधार कार्ड से मिलता था जी मेरे को।
आधार कार्ड से मिलता था।
आधार कार्ड।
नहीं, क्या कहते हैं डिपो वाले, क्या कहते हैं जब आप?
ये डोली, ये बहू को मैं लेके गई थी, कह रहे बनवा देंगे बनवा देंगे। जब मैं दो बार तीन बार ऑटो में बैठ के गई, पैरों से मेरे से चला नहीं जाता, तो उन्होंने तो कोई सुनवाई नहीं करी, फिर मैं आराम से बैठ गई। और जी वो गई, वो बनवाने गई थी मैं, क्या बोलते हैं जाति का, वो मेरे पास बना पड़ा है। वो मैंने बिल्लापुर भी गई, मोटरसाइकिल पे बैठ के नहीं आया, टेम्पू में, वहां से भरवा ली, कचहरी में साइन करवा लिए, जमा करने गई, कह रही तुम्हारा वो जाति का बनेगा नहीं, वो लड़की के वहाँ स्कूल की फीस जमा करनी पड़ती है हर महीने, सौ रुपये दो सौ रुपये कभी किसी चीज में, क्यों हमारा जैसी का है नहीं, तो वो मेरे को वहाँ जमा भी करने पड़ते हैं पैसे।
ਹਾਂ, ਸੋ ਆਪ ਦੇਖ ਰਹੇ ਹੋ ਕਿ ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਕਿ ਗਰੀਬਾਂ ਵਾਸਤੇ ਰਾਸ਼ਨ ਕਾਰਡ ਬਣਦੇ ਨੇ, ਗਰੀਬਾਂ ਵਾਸਤੇ ਸਰਕਾਰਾਂ ਬਹੁਤ ਕੁਝ ਦੇ ਰਹੀਆਂ ਨੇ, ਪਰ ਜੇਕਰ ਇਸ ਪਰਿਵਾਰ ਦੀ ਗੱਲ ਕਰੀਏ, ਇਕੱਲੀ ਮਾਂ ਆਪਣੀ ਪੋਤੀ ਨੂੰ ਪਾਲ ਰਹੀ ਹੈ ਔਰ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਰਹਿ ਰਹੀ ਹੈ। ਰਾਸ਼ਨ ਕਾਰਡ ਖੁਸ਼ ਹੈ, ਫਿਰ ਵੀ ਫਿਰ ਵੀ ਖੁਸ਼ ਹੈ। ਰਾਸ਼ਨ ਕਾਰਡ ਬਣਾਉਣ ਦੀ ਕਈ ਵਾਰ ਕੋਸ਼ਿਸ਼ਾਂ ਕੀਤੀਆਂ ਪਰ ਰਾਸ਼ਨ ਕਾਰਡ ਨਹੀਂ ਮਿਲਿਆ। ਇਹੀ ਕਹਿ ਕੇ ਵਾਪਸ ਕਰ ਦਿੱਤਾ ਗਿਆ ਕਿ ਤੁਹਾਡੀ ਜਾਤੀ ਜਿਹੜੀ ਹੈ ਰਾਸ਼ਨ ਕਾਰਡ ਬਣਾਉਣ ਦੇ ਵਿੱਚ ਨਹੀਂ ਆਉਂਦੀ।
नहीं आते, हाँ, जब बनाया नहीं मेरा तो राशन ਅਸੀਂ रविदासी हैं जी।
ਕੌਣ ਸੀ, ਕੌਣ ਹੈ ਤੁਹਾਡੇ? ਤੇ ਰਵਿਦਾਸੀਆਂ ਦਾ ਤੁਹਾਡਾ ਇਹਦਾ ਕਾਰਡ ਬਣਨਾ ਚਾਹੀਦਾ ਹੈ।
नहीं बना, मैं बने नहीं, मैंने बहुत कोशिश करी, इनके साथ गई, पूछो दफ्तर में नहीं बना।
ਡਿਪੂ ਵਾਲੇ ਨੇ ਮਨਾ ਕੀਤਾ ਕਿ ਦਫ਼ਤਰ ਵਾਲੇ ਨੇ ਮਨਾ ਕੀਤਾ?
अ, पटवारी ने की- राशन वो उधर से बना हुआ दफ्तर वहाँ से।
ਨਹੀਂ, ਕੀ ਕਿਹਾ ਪਟਵਾਰੀ ਨੇ ਵੀ ਕੀ ਕਹਿੰਦਾ?
उन्होंने कहा, मैंने कि मेरा राशन का कार्ड कट गया, मैं तीन बार गई हूँ। कह रहे बीबी बनवा देंगे। मेरे बस की चलना फिरना नहीं था, इस बहू को लेके गई मैं ऑटो में बैठा के, फिर भी मेरा राशन का कार्ड नहीं बनाया। आ तो लाला पप्पू को बोलते, लाला पप्पू मैं कहता मैं क्या करूँ, नहीं बना तो तुम्हारा, दफ्तर में जाओ। दफ्तर में गई तीन चार बार, मेरे को वापसी कर दी।
ये लाला पप्पू कौन है?
ये लाला पप्पू राशन बांटता है।
राशन बांटता है?
हाँ जी, राशन बांटता हाँ, क्या उसी ने हमारा राशन पता नहीं कैसे कटवाया, वही राशन देता था जी।
मना किया भी नहीं? अच्छा, क्या कहना चाहते हो, जैसे सरकार वोटें लेने आ जाती है है ना, सरकार जो है?
वोटें बीच में आई थी लेने के लिए, मैंने उनके यही बातें रखी, घर दिखाया उनको। कह रही नहीं माता जी, आपका सबसे पहले हम काम करवाएंगे, पहले राशन का कार्ड बनवाएंगे, आपकी पानी के हल में हम करवाएंगे, हल हम करवाएंगे, सब कुछ करवाएंगे। अभी तक तो देखो जी मेरे साथ कुछ नहीं है, ना मेरी बेटी के साथ ना मेरे साथ। मैं ही उसी पेंशन में से ही उसकी फीस देती हूँ स्कूल की।
अच्छा, क्या कहना चाहते हो, सरकार जो बड़े बड़े दावे कर रही है ना, अभी पेंशन देंगे, दो हजार रुपया लेडीज को देंगे?
देखो जी, वही पंद्रह सौ रुपये पेंशन मिल रही है, मुझे तो कुछ लगता नहीं है। मैं तो जब जानू मेरे साथ किया हुआ है, मैं इतनी परेशान हूँ, मेरे पे दवाई को पैसे नहीं है, आप क्या बात करोगे।
दवाई कहाँ से लेते हो?
दवाई सरकारी में से लाती हूँ, तो टेम्पो में जाने के लिए मेरे पे पैसे नहीं होते। कुछ दवाई सरकारी में से मिलती है, कुछ दवाई बाजार की लिख देते हैं।
कौन, सरकारी हॉस्पिटल वाले?
हाँ जी, बिल्कुल। मैं एक पत्ता लिखा, अभी मैं दो सौ रुपये का मंगाया पत्ता, घुटनों के दर्द का दो सौ रुपये का पत्ता मंगाया, अब मेरे पास है भी का जो लिखा उन्होंने बाहर है मेरे पास दवाई। उसके बाद मैं दवाई लाई नहीं, पैसे नहीं थे।
काउंसलर कौन है यहाँ का?
यहाँ का तो ये लाली थी है, हाँ, सिल्वर सर, ये तो मुझे नहीं पता जी कौन है।
ਅਹ ਸੋ ਤੁਸੀਂ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਇਸ ਬਜ਼ੁਰਗ ਨੂੰ ਆਖਰ ਸੁਣਨ ਵਾਲਾ ਕੌਣ ਹੈ, ਕਿਉਂਕਿ ਬੱਚਾ ਸਿਰ ਤੇ ਨਹੀਂ, ਸਾਈ ਦਾ ਹੱਥ ਸਿਰ ਤੇ ਨਹੀਂ, ਔਰ ਕੱਲੀ ਮਾਤਾ ਜਿਹੜੀ ਹੈ ਘਰ ਦਾ ਗੁਜ਼ਾਰਾ ਕਰ ਰਹੀ ਹੈ, ਔਰ ਛੋਟੀ ਪੋਤੀ ਜਿਹਨੂੰ ਪੜ੍ਹਾਉਣਾ ਚਾਹੁੰਦੀ ਹੈ, ਪੜ੍ਹਾ ਕੇ ਕੁਝ ਬਣਾਉਣਾ ਚਾਹੁੰਦੀ ਹੈ। ਅਹ ਸੋ ਇਹ ਤਮੰਨਾ ਜਿਹੜੀ ਹੈ ਇਹਨਾਂ ਦੇ ਮਨ ਦੇ ਵਿੱਚ ਹੈ।
मैं सोचती हूँ मेरी लड़की पोती है, मेरे साथ दे रही है और साथ देती रहे जब तक मैं जिंदी हूँ। पढ़ ले, लिख ले कुछ, तू ही पैरों पर खड़ी हो जाएगी। कोशिश तो मेरी यही है।
ਸੋ ਮੈਂ ਨਾ ਦਾਨੀ ਸੱਜਣਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ, ਜਿਹੜੇ ਲੋਕ ਦਾਨ ਕਰਨਾ ਚਾਹੁੰਦੇ ਨੇ। ਆਪਾਂ ਦਾਨ ਮੰਦਰਾਂ 'ਚ, ਗੁਰਦੁਆਰਿਆਂ 'ਚ ਜਾ ਕੇ ਤਾਂ ਜ਼ਰੂਰ ਕਰਦੇ ਹਾਂ, ਪਰ ਐਸੇ ਲੋਕਾਂ ਨੂੰ ਜਿਹੜਾ ਹੈ ਮਿਲ ਕੇ ਤੁਸੀਂ ਇਹਨਾਂ ਦੀ ਕੋਈ ਨਾ ਕੋਈ ਸਹਾਇਤਾ ਜ਼ਰੂਰ ਕਰ ਸਕਦੇ ਆ। ਜਿਹੜੇ ਲੋਕ ਸਹਾਇਤਾ ਕਰਨਾ ਚਾਹੁੰਦੇ ਆ, ਮੈਂ ਥੱਲੇ ਨੰਬਰ ਜ਼ਰੂਰ ਡਾਲ ਦੂੰਗਾ। ਜੇ ਇਹਨਾਂ ਦਾ ਨੰਬਰ ਹੋਇਆ ਤਾਂ ਠੀਕ ਹੈ, ਨਹੀਂ ਮੈਂ ਆਪਣਾ ਨੰਬਰ ਜਿਹੜਾ ਹੈ ਮੈਂ ਡਿਸਪਲੇ ਕਰੂੰਗਾ। ਜੋ ਵੀ ਪੈਸਾ ਤੁਸੀਂ ਦਾਨ ਕਰੋਗੇ, ਇਹਨਾਂ ਕੋਲ ਇੱਕ ਇੱਕ ਪੰਜੀ ਪੰਜੀ ਜਿਹੜੀ ਹੈ ਇਹਨਾਂ ਕੋਲ ਪਹੁੰਚੂਗੀ। ਜੇਕਰ ਤੁਸੀਂ ਕੋਈ ਵੀ ਸਹਾਇਤਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਆ ਕੇ, ਜਿਹੜਾ ਇਹ ਕਿਹੜਾ ਏਰੀਆ ਪੈਂਦਾ ਹੈ ਥੋੜ੍ਹਾ?
Dalip Singh Nagar, ward number तीन, गली नंबर तीन।
ਗਲੀ ਨੰਬਰ ਤਿੰਨ, ਦਲੀਪ ਸਿੰਘ ਨਗਰ, ਵਾਰਡ ਨੰਬਰ ਵੀ ਤਿੰਨ ਜਿਹੜਾ ਪੈਂਦਾ ਇਹ।
हाँ जी, वार्ड नंबर तीन, हाँ जी, तीन ही, हाँ जी, हाँ जी।
ਇਹ ਬਿਲਕੁਲ ਜੀ ਗ- ਗਲੀ ਨੰਬਰ ਤਿੰਨ, ਗੁਰੂ ਨਾਨਕ ਕਰਿਆਨਾ ਸਟੋਰ ਵਾਲੀ ਗਲੀ ਹੈ ਜੀ ਇਹ। ਬਿਲਕੁਲ ਇਹਦੇ ਸਾਹਮਣੇ ਜਿਹੜਾ ਹੈ ਰੇਲਵੇ ਦਾ ਕਲੋਨੀ ਬਣੀ ਹੋਈ ਹੈ। ਇੱਥੇ ਆ ਕੇ ਤੁਸੀਂ ਇਹਨਾਂ ਦੇ ਹਾਲਾਤ ਦੇਖ ਸਕਦੇ ਹੋ। ਬੇਸ਼ੱਕ ਘਰ ਦੇ ਵਿੱਚ ਗਰੀਬੀ ਹੈ, ਪਰ ਫਿਰ ਵੀ ਘਰ ਨੂੰ ਮੇਨਟੇਨੈਂਸ ਰੱਖਿਆ। ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ, ਕਿਉਂਕਿ ਜਦੋਂ ਪੈਸਾ ਸੀ ਇਹ ਚੀਜ਼ਾਂ ਬਣੀਆਂ ਹੋਣਗੀਆਂ। ਮਾਤਾ ਦੀ ਫੋਟੋ ਹੈ, ਨਾਮ ਜਾਮ ਜਪਿਆ ਜਾਂਦਾ ਹੈ ਔਰ ਸਾਹਮਣੇ ਗੈਸ ਸਿਲੰਡਰ ਵੀ ਪਿਆ ਹੈ। ਪਰ ਮੈਂ ਗੱਲ ਕਹੀ ਸੀ ਕਿ ਗੈਸ ਸਿਲੰਡਰ ਤਾਂ ਪਿਆ ਹੈ ਪਰ ਰਾਸ਼ਨ ਨਹੀਂ ਹੈ। ਮੈਂ ਇੱਕ ਵਾਰ ਅ, ਸਾਡੀ ਭੈਣ ਖੜੀ ਹੈ, ਉਹਨੂੰ ਕਹਾਂਗਾ ਕਿ ਇੱਕ ਵਾਰ ਸਾਹਮਣੇ ਜਿਹੜਾ ਹੈ ਜਾ ਕੇ ਦਿਖਾ ਦਿਓ ਜੀ ਉੱਧਰ ਵੀ ਡਰਮ ਦੇ ਵਿੱਚ ਕੀ ਹੈ।
दिखा दिखा ड्रम जमीन पे सोते थे, एक बेड सामने वाली ने दिया है, ये बेड सामने वाली ने।
ਇੱਕ
नहीं
ਇਹ ਰਾਸ਼ਨ ਦਾ ਡਰਮ ਹੈ।
नहीं नहीं, देखो जी, देखो जी, नहीं।
ਅ, ਲੋ ਰਾਸ਼ਨ ਦੇ ਡਰਮ ਦੇ ਵਿੱਚ ਜਿਹੜਾ ਆਟਾ ਹੈ, ਆਟਾ ਇਹਦੇ ਵਿੱਚ ਨਹੀਂ ਹੈ। ਅ, ਫਰਿੱਜ ਵੀ ਕਿਸੇ ਨੇ ਜਿਹੜਾ ਹੈ ਕਹਿੰਦੇ ਦਾਨ ਦਿੱਤਾ ਹੋਇਆ ਹੈ। ਫਰਿੱਜ ਵੀ ਖਰਾਬ ਹੈ, ਪਰ ਫਿਰ ਵੀ ਕੁਝ ਸਮਾਨ ਟਿਕਾ ਕੇ ਰੱਖਿਆ ਹੋਇਆ ਹੈ। ਅ, ਅੱਛਾ, ਜਿਵੇਂ ਤੁਸੀਂ ਇਹ ਫਰਿੱਜ ਪਿਆ ਹੈ, ਫਰਿੱਜ ਫਰੁੱਜ ਕਿਹਨੇ ਦਿੱਤਾ, ਕਿਵੇਂ ਦਿੱਤਾ?
ये पड़ोसियों ने दिया है, खराब है जी, नहीं खराब है, खराब, बस इसमें सामान रखा ये सामने वालों ने दिया है जी।
ਪੜੋਸੀਆਂ ਨੇ ਦਿੱਤਾ। ਚੱਲਦਾ ਹੈ? ਅੱਛਾ, ਖਰਾਬ ਹੈ ਵੀ ਸਮਾਨ ਸਮੂਨ ਰੱਖਿਆ ਹੋਇਆ। ਤੇ ਜਿਵੇਂ ਬੈੱਡ ਜਿਹੜਾ ਹੈ ਸਾਹਮਣੇ ਵਾਲੇ ਬੈੱਡ ਦਿੱਤਾ, ਮਤਲਬ ਇੱਕ ਨਾਲ ਲੋਕੀ ਤੁਹਾਡੀ ਸਹਾਇਤਾ ਕਰੀ ਜਾਂਦੇ ਨੇ,
हाँ जी, हाँ जी, ये सामने वालों ने बेड दिया है, रजाई इस बहू ने दी है मेरे को, कंबल और हाँ जी, हाँ जी, हाँ जी, जो बात है।
ਸਹਾਇਤਾ ਚੱਲੀ ਜਾਂਦੀ ਹੈ ਤੁਹਾਡੀ ਜਿਹੜੀ ਹੈ। ਅੱਛਾ, ਕਦੇ ਕੋਈ ਹੋਰ ਲੋਕੀ ਵੀ ਆਏ ਨੇ ਦਾਨ ਕਰਨ ਵਾਸਤੇ ਜਾਂ ਤੁਹਾਨੂੰ ਮਿਲਣ ਵਾਸਤੇ ਕੋਈ ਕਦੇ ਅੱਜ ਤੱਕ?
एक एक दो बार ही आए थे वो, जैसे ना दो ही बार ही आए थे, ये दो बार ही, एक बार एक बार राशन दे गए थे, उसके बाद कोई नहीं आया।
ਰਾਸ਼ਨ ਕੌਣ ਦੇ ਕੇ ਗਿਆ?
अ, क्या नाम था राशन का?
ਖੱਤਰੀ ਸਭਾ ਕੰਨੀਓ ਰਾਸ਼ਨ ਆਇਆ ਸੀਗਾ?
एक बार ही आया ਸੀ।
ਨਹੀਂ, ਤੁਸੀਂ ਗਏ ਸੀ ਲੈਣ ਵਾਸਤੇ?
नहीं, नहीं, वो घर ही दे के गए थे, घर ही दे के गए थे। पाँच सौ रुपये मुझे दवाई के लिए दे गए थे, एक बारी राशन दे गए, उसके बाद दोबारा नहीं आए।
ਅਹ ਸੋ ਤੁਸੀਂ ਜਿਹੜਾ ਦ- ਦੇਖ ਰਹੇ ਹੋ ਕਿ ਮੈਂ ਅੱਜ ਸਪੈਸ਼ਲ ਇਹ ਸਟੋਰੀ ਕਰਨ ਆਇਆ ਸੀ, ਕਿਉਂਕਿ ਸਟੋਰੀਆਂ ਸੀ ਮੰਦਰਾਂ ਦੀਆਂ, ਗੁਰਦੁਆਰੇ ਸਾਹਿਬ ਦੀਆਂ ਤੇ ਹੋਰ ਵੀ ਬੜੀਆਂ ਬੜੀਆਂ ਸਟੋਰੀਆਂ ਜ਼ਰੂਰ ਕਰਦੇ ਆਂ, ਪਰ ਐਸੀ ਸਟੋਰੀ ਜਦੋਂ ਕਰਨ ਆਉਂਦੇ ਆ ਤਾਂ ਮਨ ਆਪਣੇ ਆਪ ਹੀ ਜਿਹੜੀ ਹੈ ਤਕਲੀਫ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਖੁਸ਼ੀ ਅੱਜ ਵੀ ਚਿਹਰੇ ਦੇ ਉੱਪਰ ਹੈ, ਉਦਾਸੀ ਨਹੀਂ ਹੈ, ਖੁਸ਼ੀ ਚਿਹਰੇ ਦੇ ਉੱਪਰ ਹੈ ਕਿ ਚਲੋ ਜੋ ਪਰਮਾਤਮਾ ਕਰਦਾ ਹੈ ਉਹਦੀ ਰਜ਼ਾ 'ਚ ਰਹਿ ਰਹੇ ਨੇ ਇਹ। ਸੋ ਦੋਸਤੋ, ਮੈਂ ਨੰਬਰ ਥੱਲੇ ਡਿਸਪਲੇ ਜ਼ਰੂਰ ਕਰੂੰਗਾ, ਤੁਸੀਂ ਜਿਹੜਾ ਵੀ ਦਾਨ ਦੇਣਾ ਚਾਹੁੰਦੇ ਹੋ ਇਸ ਪਰਿਵਾਰ ਨੂੰ ਆ ਕੇ ਮਿਲ ਕੇ ਜਿਹੜਾ ਹੈ ਖੁਦ ਦਾਨ ਕਰਕੇ ਜਾਇਓ। ਜਿਹੜੀ ਚੀਜ਼ ਦੀ ਇਹਨਾਂ ਨੂੰ ਲੋੜ ਹੈ ਜੇ ਉਹ ਹੋ ਜਾਵੇ। ਜਿਵੇਂ ਇਹਨਾਂ ਨੇ ਦੱਸਿਆ ਕਿ ਡੇਢ ਲੱਖ ਦੇ ਵਿੱਚ ਜਿਹੜਾ ਹੈ ਇਹਨਾਂ ਨੇ ਕਮਰਾ ਇੱਕ ਲਿੱਤਾ ਹੋਇਆ ਹੈ, ਲੇਕਿਨ ਪੰਜਾਹ ਹਜ਼ਾਰ ਰੁਪਏ ਦੀ ਹਜੇ ਕਮੀ ਹੈ। ਜੇ ਪੰਜਾਹ ਹਜ਼ਾਰ ਰੁਪਏ ਦਿੱਤਾ ਜਾਂਦਾ ਤਾਂ ਸ਼ਾਇਦ ਇਹ ਰਜਿਸਟਰੀ ਜਿਹੜੀ ਹੈ ਇਹਨਾਂ ਦੇ ਨਾਂ ਤੇ ਹੋ ਜਾਵੇ। ਸੋ ਕੈਮਰਾਮੈਨ ਰਜੇਸ਼ ਰਾਜਾ ਬੰਟੀ ਦੇ ਨਾਲ ਮੈਂ ਰਾਜ ਮੈਨਰੋ, Universal News Nation, Khanna.
ਸ਼ੁਭ ਸ਼ੁਭ ਬੋਲਣਾ ਭਾਬੀ, ਸ਼ੁਭ ਸ਼ੁਭ ਬੋਲ, ਕੱਪੜੇ ਧੋਣੇ ਆ।
चिकन गुनिया हो गया था, हाथ की मुट्ठी नहीं बंद होती। देखो, हाथ की मुट्ठी बिल्कुल नहीं बंद होती। एक साल हो गया बीमार हो।
अभी देखियो ਕੀ ਕਰ ਰਹੀ ਹੈ।
ਹਾਂ, ਉਹ ਅੱਜ ਪਾਣੀ ਫਿਰ ਦਿੱਕਤ।